ਮਜ਼ਦੂਰ ਅਤੇ ਦੀ ਹੀ ਨੱਥ ਪਾ ਲਈ ਜਾਵੇਗੀ। ਇਲਾਕੇ ਦੇ ਅੰਦਰ ਦਿਨੋਂ ਦਿਨ ਵੱਧ ਰਹੀਆਂ ਲੁੱਟਾਂ ਖੋਹਾਂ ਅਤੇ ਵਾਰਦਾਤਾਂ।
ਮੈਲੇ ਕਚੈਲੇ ਹੁੰਦੇ ਆ ਤੇ ਉਹ ਥਾਣੇਦਾਰ ਇਹ ਸਮਝਦਾ ਕਿ ਇਹ ਮਜ਼ਦੂਰ ਆ, ਇਸ ਕਰਕੇ ਇਹਨਾਂ ਦੀ ਮੱਖੀਆਂ ਤੇ ਮੱਛਰਾਂ ਜਿੰਨੀ ਕਦਰ ਆ, ਇਹਨਾਂ ਨੂੰ ਕੁੱਟ ਕੇ ਤੇ ਗਾਲਾਂ ਕੱਢ ਕੇ ਦਬੱਲਿਆ ਜਾ ਸਕਦਾ।
ਜ਼ਿਕਰਯੋਗ ਹੈ ਕਿ ਪਿਛਲੇ ਕੁਝ ਸਮੇਂ ਤੋਂ ਇਲਾਕੇ ਨਕੋਦਰ ਸ਼ਾਹਕੋਟ ਵਿੱਚ ਲੁੱਟਾਂ ਖੋਹਾਂ ਦੀਆਂ ਧੜਾ ਧੜ ਵਾਰਦਾਤਾਂ ਹੋ ਰਹੀਆਂ ਹਨ। ਇਹਨਾਂ ਲੁਟੇਰਿਆਂ ਵੱਲੋਂ ਰਾਹਗੀਰ, ਦਿਹਾੜੀਦਾਰ ਮਜ਼ਦੂਰਾਂ, ਔਰਤਾਂ ਅਤੇ ਹੋਰ ਖੇਤਾਂ ਵਿੱਚ ਕੰਮ ਕਰਦੇ ਪ੍ਰਵਾਸੀ ਮਜ਼ਦੂਰਾਂ ਨੂੰ ਜ਼ਿਆਦਾਤਰ ਨਿਸ਼ਾਨਾ ਬਣਾਇਆ ਜਾ ਰਿਹਾ ਹੈ।
ਤਲਵੰਡੀ ਸਲੇਮ ਦੇ ਵਿੱਚ ਕੌਮਾਂਤਰੀ ਪੱਧਰ ਦੇ ਇਨਕਲਾਬੀ ਕਵੀ ਅਵਤਾਰ ਪਾਸ਼ ਦੀ ਯਾਦਗਾਰ ਆ, ਕੰਪਲੈਕਸ ਬਣਿਆ ਹੋਇਆ। ਦਿਨ ਦਿਹਾੜੇ ਲੁਟੇਰੇ ਉਹਦਾ ਗੇਟ ਲਾਹ ਕੇ ਲੈ ਗਏ।
ਉਹਨਾਂ ਨੇ ਕਿਹਾ ਕਿ ਪੰਜਾਬ ਭਰ ਵਿੱਚ ਜਿਵੇਂ ਬੈਂਕ ਡਕੈਤੀਆਂ ਤੇ ਸ਼ਰੇਆਮ ਕਤਲ ਹੋ ਰਹੇ ਹਨ, ਇਸ ਤੋਂ ਨਹੀਂ ਲੱਗਦਾ ਕਿ ਪੰਜਾਬ ਵਿੱਚ ਕੋਈ ਬਦਲਾਵ ਆਇਆ ਹੈ, ਸਗੋਂ ਅਪਰਾਧੀ ਬੇਖੌਫ ਹੋ ਕੇ ਵਾਰਦਾਤਾਂ ਕਰ ਰਹੇ ਹਨ।
ਕਿੰਨੀਆਂ ਘਟਨਾਵਾਂ ਮੈਂ ਹੋਰ ਦੱਸਾਂ ਕਿ ਜਿਹੜੀਆਂ ਨਿੱਤ ਦਿਹਾੜੇ ਲੋਕਾਂ ਦੇ ਨਾਲ ਵਾਪਰਦੀਆਂ, ਨਿੱਤ ਦਿਹਾੜੇ ਲੋਕਾਂ ਨਾਲ ਵਾਪਰਦੀਆਂ।
ਇਸ ਮੌਕੇ ਬੋਲਦਿਆਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਸੂਬਾ ਸਕੱਤਰ ਹਰਮੇਸ਼ ਮਾਲੜੀ, ਦਿਹਾਤੀ ਮਜ਼ਦੂਰ ਸਭਾ ਦੇ ਸੂਬਾ ਪ੍ਰਧਾਨ ਦਰਸ਼ਨ ਨਾਹਰ, ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦੇ ਕਸ਼ਮੀਰ ਸਿੰਘ ਘੁੱਗਸ਼ੋਰ,
ਆ ਪਰਸੋਂ ਚੌਥੇ ਦੀ ਇੱਕ ਘਟਨਾ, ਇੱਕ ਪ੍ਰਵਾਸੀ ਮਜ਼ਦੂਰ ਆਪਣੀ ਕਿਰਤ ਕਮਾਈ ਕਰਕੇ ਫਿਲੌਰ ਦੇ ਰੇਲਵੇ ਸਟੇਸ਼ਨ ਤੋਂ ਉਹਨੇ ਬਿਹਾਰ ਵਾਸਤੇ ਗੱਡੀ ਫੜਨੀ ਸੀ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜ਼ਿਲ੍ਹਾ ਪ੍ਰਧਾਨ ਮੋਹਨ ਸਿੰਘ ਬੱਲ ਅਤੇ ਜਮਹੂਰੀ ਕਿਸਾਨ ਸਭਾ ਦੇ ਜ਼ਿਲ੍ਹਾ ਆਗੂ ਮਨੋਹਰ ਸਿੰਘ ਨੇ ਕਿਹਾ ਕਿ ਨਕੋਦਰ ਪੁਲਿਸ ਦੀ ਚੌਂਕੀ ਸ਼ੰਕਰ ਦੇ ਇੰਚਾਰਜ ਵੱਲੋਂ ਲੁੱਟ ਦਾ ਸ਼ਿਕਾਰ ਹੋਏ ਮਜ਼ਦੂਰਾਂ ਨੂੰ ਹੀ ਗਾਲੀ ਗਲੋਚ ਕਰਕੇ ਧੱਕੇ ਮਾਰ ਕੇ ਚੌਂਕੀ ਵਿੱਚੋਂ ਬਾਹਰ ਕੱਢ ਦਿੱਤਾ।
ਇਹ ਰੋਜ਼ ਅਖਬਾਰਾਂ ਚੱਕ ਲਓ, ਅਖਬਾਰਾਂ ਭਰੀਆਂ ਪਈਆਂ ਲੁੱਟਾਂ ਖੋਹਾਂ ਦੇ ਨਾਲ। ਅਸੀਂ ਰੋਜ਼ ਫੀਲਡ ਵਿੱਚ ਰਹਿੰਦੇ ਆ, ਜ਼ਿਮੀਦਾਰ ਦੱਸਦੇ ਆ, ਅਸੀਂ ਰੋਜ਼ ਫੀਲਡ ਵਿੱਚ ਰਹਿੰਦੇ ਆ, ਜ਼ਿਮੀਦਾਰ।
ਇਹ ਮਲਸੀਹਾਂ ਪਿੰਡ ਤੋਂ ਸਾਡੇ ਮਜ਼ਦੂਰ ਸੀਗੇ ਜਿਹੜੇ ਕੰਮ ਤੋਂ ਆ ਰਹੇ ਸੀਗੇ। 2 ਅਪ੍ਰੈਲ ਨੂੰ ਦਾਨੇਵਾਲ ਪਿੰਡ ਦੇ ਕੋਲ ਉਹਨਾਂ ਦੇ ਨਾਲ ਇਹ ਲੁੱਟ ਖੋਹ ਦੀ ਵਾਰਦਾਤ ਵਾਪਰ ਜਾਂਦੀ ਆ। ਉਹਨਾਂ ਦੇ ਜਿਹੜੇ 3 ਮੋਬਾਈਲ ਖੋਹ ਲੈ ਜਾਂਦੇ ਆ ਤੇ ਹੁਣ ਕੁਛ ਦਿਨ ਹੋਏ ਉਹਨਾਂ ਨੂੰ ਇਹ ਚੌਂਕੀ ਤੋਂ ਫੋਨ ਆਉਂਦਾ ਕਿ ਉਹ ਜਿਹੜੇ ਲੁਟੇਰੇ ਆ ਸ਼ੰਕਰ ਚੌਂਕੀ ਦੇ ਵਿੱਚ ਫੜੇ ਗਏ ਨੇ ਤੇ ਆਓ ਤੁਸੀਂ ਉਹਨਾਂ ਦੀ ਜਿਹੜੀ ਸ਼ਨਾਖਤ ਕਰਨੀ ਆ। ਜਦੋਂ ਮਜ਼ਦੂਰ ਉੱਥੇ ਜਾਂਦੇ ਆ ਤੇ ਉਸ ਚੌਂਕੀ ਦਾ ਜਿਹੜਾ ਇੰਚਾਰਜ ਲਵਲੀਨ ਕੁਮਾਰ ਆ, ਉਹ ਮਜ਼ਦੂਰਾਂ ਨੂੰ ਗਾਲੀ ਗਲੋਚ ਕਰਦਾ ਤੇ ਡਾਂਗ ਚੁੱਕ ਕੇ ਉਹਨਾਂ ਦੇ ਮਗਰ ਭੱਜਦਾ ਤੇ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਲੋਕਾਂ ਨੇ ਜਿਹੜਾ ਉਹ ਗੰਦ ਪਾਇਆ ਹੋਇਆ।
ਇਸ ਮੌਕੇ ਥਾਣਾ ਸਦਰ ਦੇ SHO Gurinderjit Singh Nagra ਤੇ ਥਾਣਾ ਸਿਟੀ ਦੇ ਇੰਚਾਰਜ ਬਲਜੀਤ ਸਿੰਘ ਨੇ ਇਕੱਠ ਵਿੱਚ ਆ ਕੇ ਵਿਸ਼ਵਾਸ ਦਿਵਾਇਆ ਕਿ ਸ਼ੰਕਰ ਚੌਂਕੀ ਦੇ ਇੰਚਾਰਜ ਵੱਲੋਂ ਮਜ਼ਦੂਰਾਂ ਨਾਲ ਕੀਤਾ ਵਿਵਹਾਰ ਨਿੰਦਣਯੋਗ ਹੈ ਅਤੇ ਅੱਗੇ ਤੋਂ ਲੋਕਾਂ ਨਾਲ ਚੰਗਾ ਵਿਵਹਾਰ ਕਰਨ ਦਾ ਭਰੋਸਾ ਦਿੱਤਾ।
ਕੱਪੜੇ ਮੈਲੇ ਕਚੈਲੇ ਹੁੰਦੇ ਆ ਤੇ ਉਹ ਥਾਣੇਦਾਰ ਇਹ ਸਮਝਦਾ ਕਿ ਇਹ ਮਜ਼ਦੂਰ ਆ, ਇਸ ਕਰਕੇ ਇਹਨਾਂ ਦੀ ਮੱਖੀਆਂ ਤੇ ਮੱਛਰਾਂ ਜਿੰਨੀ ਕਦਰ ਆ, ਇਹਨਾਂ ਨੂੰ ਕੁੱਟ ਕੇ ਤੇ ਗਾਲਾਂ ਕੱਢ ਕੇ ਦਬੱਲਿਆ ਜਾ ਸਕਦਾ। ਸ਼ਾਇਦ ਉਹਦਾ ਨਾਂ ਲਵਲੀਨ ਕੁਮਾਰ ਆ। ਇਹ ਉਹ ਬੰਦਾ ਆ ਜਦੋਂ ਉੱਗੀ ਚੌਕੀ ਦਾ ਇੰਚਾਰਜ ਹੁੰਦਾ ਸੀ ਤਾਂ ਰਸੂਲਪੁਰ ਪਿੰਡ ਦੇ ਵਿੱਚ ਮਜ਼ਦੂਰਾਂ ਦੀ ਆਪੋ ਵਿੱਚ ਹੀ ਲੜਾਈ ਹੋ ਜਾਂਦੀ ਆ। ਸ਼ਾਇਦ ਇਹ ਪੰਜਾਬ ਦੇ ਇਤਿਹਾਸ ਦੇ ਵਿੱਚ
ਮੁਰਦਾਬਾਦ, ਮੁਰਦਾਬਾਦ। ਨਕੋਦਰ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਾ ਸਿਆਸੀ ਗੱਠਜੋੜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਸਿਆਸੀ ਲੁਟੇਰਾ ਗੱਠਜੋੜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ। ਨਕੋਦਰ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੁਣ ਤੁਹਾਡੇ ਨਾਲ ਪੇਂਡੂ ਮਜ਼ਦੂਰ ਯੂਨੀਅਨ ਦੇ ਸੂਬਾਈ ਆਗੂ ਕਸ਼ਮੀਰ ਸਿੰਘ ਜੀ ਭੁਗਸੋਰ, ਇਹਨਾਂ ਤੋਂ ਬਾਅਦ ਦਿਹਾਤੀਆਂ
ਲੁੱਟਾਂ ਖੋਹਾਂ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਇਲਾਕੇ ਭਰ ਚੋਰੀਆਂ ਲੁੱਟਾਂ ਖੋਹਾਂ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪਿਆਰੇ ਸਾਥੀਓ, ਮੇਰੇ ਤੋਂ ਪਹਿਲਾਂ ਮੇਰੇ ਨਾਲ ਦੀਆਂ ਜਥੇਬੰਦੀਆਂ ਪੰਜਾਬ ਖੇਤ ਮਜ਼ਦੂਰ ਯੂਨੀਅਨ, ਪੇਂਡੂ ਮਜ਼ਦੂਰ ਯੂਨੀਅਨ, ਜਮਹੂਰੀ ਕਿਸਾਨ ਸਭਾ ਅਤੇ ਮੇਰੇ ਤੋਂ ਬਾਅਦ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਬੁਲਾਰਿਆਂ ਨੇ ਬੋਲਣਾ ਤੇ ਬੋਲ ਚੁੱਕੇ ਆ। ਉਹਨਾਂ ਨੇ ਤੁਹਾਡੇ ਨਾਲ ਆਪਣੇ ਆਹ ਜਿਹੜੀਆਂ ਪੰਜਾਬ 'ਚ ਜਾਂ ਇਲਾਕੇ 'ਚ ਹੋ ਰਹੀਆਂ ਲੁੱਟਾਂ ਖੋਹਾਂ ਸੰਬੰਧੀ ਵਿਚਾਰ ਦੇ ਵਿਸਥਾਰ ਦੇ ਨਾਲ ਆਪਣਾ ਵਿਚਾਰ ਰੱਖਿਆ, ਆਪਣੇ ਵਿਚਾਰ ਪੇਸ਼ ਕੀਤੇ ਆ। ਮੈਂ ਇੱਥੇ ਇਹ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਹੋ ਰਿਹਾ ਰੋਜ਼ ਦਾ ਲੁੱਟਾਂ ਖੋਹਾਂ ਵਾਲਾ ਸਿਲਸਿਲਾ, ਇਹ ਤੁਰੰਤ ਬੰਦ ਹੋਣਾ ਚਾਹੀਦਾ ਤੇ ਸਰਕਾਰ ਨੂੰ ਇਸ ਪਾਸੇ ਵੱਲ ਧਿਆਨ ਦੇਣਾ ਚਾਹੀਦਾ। ਮੈਂ ਇੱਕ ਗੱਲ ਜ਼ਰੂਰ ਕਹਿਣੀ ਆ ਕਿ ਇਹਨੂੰ ਚੰਗੀ ਲੱਗੇ, ਮਾੜੀ ਲੱਗੇ, ਇਹ ਲੁੱਟਾਂ ਖੋਹਾਂ ਕਰਨ ਵਾਲੇ ਸਾਰੇ ਹੀ ਨਸ਼ੇੜੀ ਨਹੀਂ ਗੇ। ਇਹ ਮਤ ਭੁਲੇਖਾ ਖਾਣਾ ਚਾਹੀਦਾ ਵੀ ਲੁੱਟਾਂ ਖੋਹਾਂ ਕਰਨ ਵਾਲੇ ਸਾਰੇ ਨਸ਼ੇ ਵਾਲੇ ਆ। ਇਹ ਨਸ਼ੇ ਵਾਲੇ ਨਹੀਂ।
ਖੋਹਣ ਲੱਗੇ, ਮੁੰਡਾ ਤਕੜਾ ਸੀ ਤੇ ਉਧਰੋਂ ਕੁਝ ਗੱਡੀਆਂ ਆ ਗਈਆਂ ਤੇ ਮੁੰਡੇ ਦੀ ਜਾਨ ਬਚ ਗਈ। ਤਲਵੰਡੀ ਸਲੇਮ ਦੇ ਵਿੱਚ ਕੌਮਾਂਤਰੀ ਪੱਧਰ ਦੇ ਇਨਕਲਾਬੀ ਕਵੀ ਅਵਤਾਰ ਪਾਸ਼ ਦੀ ਯਾਦਗਾਰ ਆ, ਕੰਪਲੈਕਸ ਬਣਿਆ ਹੋਇਆ। ਦਿਨ ਦਿਹਾੜੇ ਲੁਟੇਰੇ ਉਹਦਾ ਗੇਟ ਲਾਹ ਕੇ ਲੈ ਗਏ। ਕਿੰਨੀਆਂ ਘਟਨਾਵਾਂ ਮੈਂ ਹੋਰ ਦੱਸਾਂ ਕਿ ਜਿਹੜੀਆਂ ਨਿੱਤ ਦਿਹਾੜੇ ਲੋਕਾਂ ਦੇ ਨਾਲ ਵਾਪਰਦੀਆਂ, ਨਿੱਤ ਦਿਹਾੜੇ ਲੋਕਾਂ ਨਾਲ ਵਾਪਰਦੀਆਂ। ਆ ਪਰਸੋਂ ਚੌਥੇ ਦੀ ਇੱਕ ਘਟਨਾ, ਇੱਕ ਪ੍ਰਵਾਸੀ ਮਜ਼ਦੂਰ ਆਪਣੀ ਕਿਰਤ ਕਮਾਈ ਕਰਕੇ ਫਿਲੌਰ ਦੇ ਰੇਲਵੇ ਸਟੇਸ਼ਨ ਤੋਂ ਉਹਨੇ ਬਿਹਾਰ ਵਾਸਤੇ ਗੱਡੀ ਫੜਨੀ ਸੀ।
ਇਹ ਰੋਜ਼ ਅਖਬਾਰਾਂ ਚੱਕ ਲਓ, ਅਖਬਾਰਾਂ ਭਰੀਆਂ ਪਈਆਂ ਲੁੱਟਾਂ ਖੋਹਾਂ ਦੇ ਨਾਲ। ਅਸੀਂ ਰੋਜ਼ ਫੀਲਡ ਵਿੱਚ ਰਹਿੰਦੇ ਆ, ਜ਼ਿਮੀਦਾਰ ਦੱਸਦੇ ਆ ਕਿ ਜਿਹੜੇ ਉਹਨਾਂ ਦੇ ਕਾਮੇ ਕੰਮ ਕਰਦੇ ਪ੍ਰਵਾਸੀ ਮਜ਼ਦੂਰ, ਉਹ ਖੇਤਾਂ ਵਿੱਚ ਨੱਕਾ ਮੋੜਨ ਨਹੀਂ ਜਾਂਦੇ। ਉਹ ਕਹਿੰਦੇ ਮੱਕੀਆਂ ਵਿੱਚ ਲੁਟੇਰੇ ਲੁਕੇ ਬੈਠੇ ਆ, ਨਾਲੇ ਸਾਨੂੰ ਕੁੱਟਦੇ ਆ, ਨਾਲੇ ਸਾਡੇ ਮੋਬਾਈਲ ਖੋਹ ਲੈਂਦੇ ਆ। ਇਹ ਹਾਲਾਤ ਬਣੇ ਹੋਏ ਆ। ਪਰ ਇੱਥੋਂ ਦੀ ਜਿਹੜੀ ਪੁਲਿਸ ਆ, ਉਹ ਕੀ ਕਰਦੀ ਆ? ਉਹ ਸਰਕਾਰ ਦੀ ਸੇਵਾ ਕਰਨ ਦੇ ਵਿੱਚ ਲੱਗੇ ਹੋਏ ਆ। ਉਹ ਸੇਵਾ ਦੇ ਵਿੱਚ ਗਲਤਾਨ ਆ। ਸਰਕਾਰ ਚੋਣਾਂ ਜਿੱਤ ਜਾਵੇ, ਇਹ ਪੂਰੇ ਪੰਜਾਬ ਦੇ ਵਿੱਚ ਹੋ ਰਿਹਾ। ਤੁਸੀਂ ਰੋਜ਼ ਪੜ੍ਹਦੇ ਹੋ ਕਿ ਵੱਡੀਆਂ ਵੱਡੀਆਂ ਬੈਂਕ ਡਕੈਤੀਆਂ ਹੋ ਰਹੀਆਂ ਸ਼ਹਿਰਾਂ ਦੇ ਵਿੱਚ। ਪਹਿਲਾਂ ਤਾਂ ਕਿਸੇ ਸੁੰਨੇ ਮੋੜ ਦੇ ਉੱਤੇ ਲੁਟੇਰੇ ਲੁੱਟਦੇ ਸੀ, ਅੱਜ ਕੱਲ ਸ਼ਹਿਰਾਂ ਦੇ ਭਰੇ ਬਾਜ਼ਾਰ ਵਿੱਚ ਜਾ ਕੇ ਦੁਕਾਨਦਾਰਾਂ ਨੂੰ ਗੋਲੀਆਂ ਮਾਰੀਆਂ ਜਾਂਦੀਆਂ। ਉਹ ਤੇ ਸਾਡੇ ਵਰਗਿਆਂ ਦੇ ਮਗਰ ਲਾਈਆਂ ਹੋਈਆਂ ਕਿ ਇਹ ਲੋਕ ਕੀ ਕਰਦੇ ਆ। ਜੇ ਕਿਸੇ ਵੱਡੇ ਬੰਦੇ ਨੂੰ ਏਦਾਂ ਦੀ ਵਾਰਦਾਤ ਦਾ ਸਾਹਮਣਾ ਕਰਨਾ ਪੈ ਜਾਵੇ ਤਾਂ ਪੁਲਿਸ ਝੱਟ ਉਹਨਾਂ ਲੁਟੇਰਿਆਂ ਨੂੰ ਫੜ ਲੈਂਦੀ ਆ। ਪਰ ਜਦੋਂ ਲੋਕ ਰੋਜ਼ ਕੁੱਟੇ ਜਾ ਰਹੇ ਨੇ, ਸਾਡੇ ਦਿਹਾੜੀਦਾਰ ਮਜ਼ਦੂਰ ਜਦੋਂ ਕੁੱਟੇ ਜਾ ਰਹੇ ਆ, ਉਹਨਾਂ ਦੇ ਨਾਲ ਲੁੱਟ ਖੋਹ। ਗੱਲ ਕੱਲੀ ਇੰਨੀ ਨਹੀਂ ਦੋਸਤੋ, ਅੱਜ ਦਾ ਧਰਨਾ ਲਾਉਣ ਵਿੱਚ ਇੱਕ ਵਿਸ਼ੇਸ਼ ਗੱਲ ਇਹ ਸ਼ਾਮਲ ਆ ਕਿ ਇਸ ਥਾਣੇ ਦੇ ਅਧੀਨ
ਸਾਡੇ ਸਿਫਤ ਨੂੰ ਸਲਾਮ ਆ ਕਿ ਇੰਨੇ ਗਰਮੀ ਤੇ ਹੁਮਸ ਦੇ ਵਿੱਚ ਵੀ ਤੁਸੀਂ ਇਹ ਦ੍ਰਿੜਤਾ ਵਿਖਾਈ ਆ। ਬੇਸ਼ੱਕ ਇਹ ਹਮੇਸ਼ਾ ਹੁੰਦਾ, ਜਦੋਂ ਕੋਈ ਮਸਲਾ ਲੈ ਕੇ ਆਉਂਦੇ ਆ ਤੇ ਉਹ ਮਸਲਾ ਟੇਬਲ ਦੇ ਉੱਤੇ ਕੁਛ ਨਾ ਕੁਛ ਹੱਲ ਹੋ ਜਾਂਦਾ, ਕੁਛ ਰਹਿ ਜਾਂਦਾ। ਪਰ ਅੰਤਮ ਗੱਲ ਇਹੀ ਆ ਕਿ ਜਿੰਨੀ ਦੇਰ ਤੱਕ ਝੰਡੇ 'ਚ ਡੰਡਾ ਨਹੀਂ ਪੈਂਦਾ, ਜਿੰਨੀ ਦੇਰ ਤੱਕ ਤੁਸੀਂ ਇਸ ਤਰ੍ਹਾਂ ਧਰਨੇ ਪ੍ਰਦਰਸ਼ਨ ਨਹੀਂ ਕਰਦੇ, ਤੁਹਾਡੀ ਗੱਲ ਕੋਈ ਨਹੀਂ ਸੁਣਦਾ। ਨਾ ਪੁਲਿਸ ਸੁਣਦੀ ਹੁੰਦੀ ਆ, ਨਾ ਕੋਈ ਸਿਵਲ ਪ੍ਰਸ਼ਾਸਨ ਸੁਣਦਾ ਹੁੰਦਾ, ਨਾ ਸਰਕਾਰ ਸੁਣਦੀ ਹੁੰਦੀ ਆ। ਸਾਡੀ ਗੱਲਬਾਤ ਹੋਈ ਆ, ਨਾਗਰਾ ਸਾਹਿਬ ਸਦਰ ਥਾਣੇ ਦੇ SHO ਨੇ,
ਬਲਜੀਤ ਸਿੰਘ ਹੋਰੀ ਥਾਣਾ ਸਿਟੀ ਦੇ SHO ਸਾਹਿਬ ਨੇ, ਜੋ ਵੀ ਆਏ ਨੇ ਜ਼ਿੰਮੇਵਾਰ ਅਫਸਰ, ਸਾਰੀਆਂ ਗੱਲਾਂ ਅਸੀਂ ਬੈਠ ਕੇ ਇਹਨਾਂ ਦੇ ਨਾਲ ਕੀਤੀਆਂ, ਜੋ ਵੀ ਤੁਹਾਡੇ ਮਸਲੇ ਸੀਗੇ। ਤੇ ਮੈਂ ਉਹਨਾਂ ਨੂੰ ਇਹ ਬੇਨਤੀ ਕਰੂੰਗਾ ਕਿ ਆਪਣੇ ਵੱਲੋਂ ਉਹ ਕੀ ਕਹਿਣਾ ਚਾਹੁੰਦੇ ਆ, ਲੋਕਾਂ ਨੂੰ ਆਸ਼ਵਾਸਨ ਦਿਵਾਉਣਗੇ। ਆਓ ਜੀ।
ਜਿਹੜੇ ਬੈਠੇ ਹੋ, ਮੈਂ ਕਦੀ ਵੀ ਨਹੀਂ ਚਾਹੁੰਦਾ ਜੀ ਤੁਹਾਨੂੰ ਇੱਕ ਮਿੰਟ ਵੀ ਇੱਥੇ ਥਾਣੇ ਦੇ ਬਾਹਰ ਇੰਨੀ ਗਰਮੀ ਦੇ ਵਿੱਚ, ਮਤਲਬ ਮੇਰਾ ਮਨ ਸੀ ਵੀ ਮੈਂ ਜਦੋਂ ਵੀ ਆਉਂਦੇ ਆ ਮੈਂ ਇਹਨਾਂ ਨੂੰ ਨਾਲ ਹੀ ਅੰਦਰ ਬੁਲਾ ਕੇ ਚਲੋ ਬੈਠ ਕੇ ਆਪਾਂ ਗੱਲ ਕਰਾਂਗੇ। ਤੇ ਚਲੋ ਤੁਸੀਂ ਕਿਸੇ ਮਜਬੂਰੀ ਵਾਸੀ ਜਿਹੜਾ ਆ ਕੇ, ਕਿਉਂਕਿ ਮੈਨੂੰ ਨਹੀਂ ਲੱਗਦਾ ਤੁਸੀਂ ਕੋਈ ਸਾਰੇ ਮਿਹਨਤ ਮਜ਼ਦੂਰੀ ਵਾਲੇ ਹੋ, ਸਾਰੇ ਕੰਮਕਾਰ ਵਾਲੇ ਬੰਦੇ ਹੋ, ਅੱਜ ਦਾ ਦਿਨ ਖਰਾਬ ਕਰਕੇ ਸਾਡੇ ਕੋਲ ਤੁਸੀਂ ਜੇ ਬੈਠੇ ਹੋ ਆ ਕੇ, ਤੇ ਤੁਹਾਡੀ ਜਿਹੜੀ ਸਮੱਸਿਆ ਹੈ ਜੀ, ਬਿਲਕੁਲ ਮੈਂ ਇਸ ਗੱਲ ਨੂੰ ਮੰਨਦਾ। ਤੇ ਆਪਣੇ ਮੋਹਤਬਰ ਇਹਨਾਂ ਨਾਲ ਬੈਠ ਕੇ ਸਾਰੀਆਂ ਜਿਹੜੀਆਂ ਗੱਲਾਂ ਨੇ ਅੰਦਰ ਡਿਸਕਸ ਹੋਈਆਂ ਨੇ, ਮੈਂ ਜ਼ਿਆਦਾ ਟਾਈਮ ਨਹੀਂ ਲੈਣਾ। ਜਿਹੜੀ ਚੌਂਕੀ ਸ਼ੰਕਰ ਦੇ ਵਿੱਚ ਜਿਹੜੀ ਉਸ ਦਿਨ ਘਟਨਾ ਹੋਈ ਹੈ ਜੀ, ਉਹ ਵੈਸੇ ਮੈਂ ਆਪਣੇ ਤੌਰ ਤੇ, ਕਿਉਂਕਿ ਚਲੋ ਸਾਡੀ ਡਿਊਟੀ ਤੁਹਾਨੂੰ ਪਤਾ ਹੀ ਹੈ ਜੀ ਬਹੁਤ ਬਿਜ਼ੀ ਆ, ਮੈਂ ਕੋਸ਼ਿਸ਼ ਕੀਤੀ ਸੀ ਸ਼ਾਇਦ ਇਹਨਾਂ ਤੱਕ ਮੈਸੇਜ ਵੀ ਪਤਾ ਨਹੀਂ, ਮੈਂ ਕਿਹਾ ਸੀ ਤੁਸੀਂ ਮੇਰੇ ਕੋਲ ਆਓ, ਮੈਂ ਇੱਥੇ ਬੈਠ ਕੇ ਤੁਹਾਡੀ ਜਿਹੜੀ ਜੋ ਵੀ ਗੱਲ ਹੈ ਜੀ ਮੈਂ ਤੁਹਾਡੇ ਨਾਲ ਬਿਲਕੁਲ, ਜੇ ਮਾੜਾ ਤੇ ਮੈਂ ਤੁਹਾਡੇ ਨਾਲ ਖੜਾ ਜੀ, ਭਾਵੇਂ ਮੇਰਾ ਹੀ ਮੁਲਾਜ਼ਮ ਕੋਈ ਜੇ ਕਿਸੇ ਨਾਲ ਗਲਤ ਬੋਲਦਾ ਤੇ ਮੈਂ ਉਹਦੇ ਖਿਲਾਫ ਹਾਂ। ਜਿਹੜਾ ਇਹ ਜ਼ਮੀਨ ਵਾਲਾ ਜਿਹੜਾ ਇੰਸੀਡੈਂਟ ਹੋਇਆ, ਜਿਹੜਾ ਚੌਂਕੀ ਦੇ ਵਿੱਚ ਹੋਇਆ, ਚਲੋ ਲੁੱਟਾਂ ਖੋਹਾਂ ਦਾ ਚਲੋ ਹੁਣ ਬਾਬੇ ਦੀ ਕਿਰਪਾ ਨਾਲ ਪਿਛਲੇ ਇੱਕ ਡੇਢ ਵੀਕ ਤੋਂ ਬੜਾ ਠੀਕ ਹੈ ਮਾਹੌਲ। ਅਸੀਂ ਬਹੁਤ ਮਿਹਨਤ ਕੀਤੀ ਹੈ ਜੀ, ਔਰ ਅਸੀਂ ਕਦੀ ਵੀ ਨਹੀਂ ਚਾਹੁੰਦੇ ਵੀ ਕਿਸੇ ਵੀ ਬੰਦੇ ਨਾਲ ਰਸਤੇ ਦੇ ਵਿੱਚ ਕਿਤੇ ਕੋਈ ਲੁੱਟ ਖੋਹ ਹੋਵੇ। ਜਦੋਂ ਲੁੱਟ ਖੋਹ ਦਾ ਫੋਨ ਆਉਂਦਾ ਜੀ, ਸਾਡੇ ਵੀ ਇੱਕ ਵਾਰੀ ਪਸੀਨਾ ਸਾਨੂੰ ਵੀ ਆ ਜਾਂਦਾ ਵੀ ਅਸੀਂ ਆਪਣੇ ਅਫਸਰਾਂ ਨੂੰ ਕਿੱਦਾਂ ਇਹ ਗੱਲ ਦੱਸਾਂਗੇ ਵੀ ਉਹ ਸਾਡੇ ਤੇ ਗੱਲ ਆਉਂਦੀ ਹੈ, ਸਾਡੀ ਜ਼ਿੰਮੇਵਾਰੀ ਬਣਦੀ ਹੈ। ਮੈਂ ਇਹ ਗੱਲ ਮਤਲਬ ਯਕੀਨ ਨਾਲ ਕਹਿੰਦਾ ਜੀ, ਗਰੰਟੀ ਲੈਂਦਾ ਇਸ ਚੀਜ਼ ਦੀ, ਤੁਸੀਂ ਕਦੇ ਵੀ ਕੋਈ ਤੁਹਾਡੀ ਲੋੜ ਹੈ ਜੀ, ਅਸੀਂ ਤੁਹਾਡੇ ਸੇਵਾ ਲਈ ਵਾਕਈ ਸਾਡੀ ਡਿਊਟੀ ਹੈ ਜੀ, ਤੁਹਾਡੀ ਸੇਵਾ ਲਈ, ਤੁਹਾਡੀ ਮੁਸ਼ਕਲ ਵਾਸਤੇ ਆ। ਮੈਂ ਇਹ ਗੱਲ ਫੀਲ ਕਰਦਾ ਜਦੋਂ ਤੁਸੀਂ ਚੱਲ ਕੇ ਆਉਂਦੇ ਹੋ, ਮੈਂ ਕਦੀ ਆਪਣੇ ਦਰਵਾਜ਼ੇ ਤੋਂ ਬਾਹਰ ਕਿਸੇ ਨੂੰ 2, 4, 5 ਮਿੰਟ ਤੋਂ ਵੱਧ ਨਹੀਂ ਰੁਕਣ ਦਿੰਦਾ। ਮੈਂ ਉਹਦਾ welcome ਕਰਦਾ, ਮੈਂ ਉਹਦੀ ਗੱਲ ਸੁਣਦਾ। ਤੁਹਾਨੂੰ ਵੀ ਪਤਾ ਤੁਹਾਡੇ ਇਲਾਕੇ 'ਚ ਇੱਥੇ ਪਹਿਲਾਂ ਵੀ ਰਹਿ ਕੇ ਗਏ ਆ, ਹੁਣ ਵੀ ਸ਼ਾਹਕੋਟ ਸੀਗੇ, ਨੇੜੇ ਨੇੜੇ ਹੀ ਆ ਜੀ, ਆਪਾਂ ਲਗਭਗ ਸਾਰੇ ਜਾਣਦੇ ਆ ਇੱਕ ਦੂਜੇ ਨੂੰ। ਤੇ ਇਸ ਕਰਕੇ ਚਲੋ ਜਿਹੜੀ ਇਹ ਗੱਲ ਹੋਈ ਆ ਗਲਤ ਹੋਈ ਆ ਜੀ, ਉਹਦੇ ਵਾਸਤੇ ਮੈਂ ਇਸ ਗੱਲ ਨੂੰ ਅਗਲੇ ਅਗਾਂਹ ਵਾਸਤੇ ਕਹਿੰਦਾ ਜੀ, ਕਦੀ ਕੋਈ ਗੱਲ ਹੁੰਦੀ ਆ ਸਭ ਤੋਂ ਪਹਿਲਾਂ ਤੁਸੀਂ ਮੇਰੇ ਧਿਆਨ 'ਚ ਲਿਆਓ। ਜੇ ਮੈਂ ਸੈਟੀਸਫਾਈ ਨਹੀਂ ਕਰਾਂਗਾ ਫਿਰ ਤੁਸੀਂ ਜ਼ਰੂਰ ਇਸ ਪਾਸੇ ਜਾ ਸਕਦੇ ਹੋ ਜਾਂ ਸਾਡੇ ਉੱਪਰਲੇ ਅਫਸਰਾਂ ਨੂੰ ਸ਼ਿਕਾਇਤ ਕਰ ਸਕਦੇ ਹੋ। ਇੱਕ ਇਸ ਤੋਂ ਇਲਾਵਾ ਵੀ ਜਿਹੜੀ ਇੱਕ ਗਿੱਲ ਸਾਹਿਬ ਦੇ ਨਾਲ ਮੇਰੀ ਪਿਛਲੇ ਦਿਨਾਂ 'ਚ ਗੱਲ ਹੋਈ, ਕੋਈ ਸਾਡੇ ਨਾਂ ਤੇ ਕਿਸੇ ਬੰਦੇ ਨੇ ਕੋਈ ਕੰਮ, ਮਤਲਬ ਵੀ ਕੋਈ ਪ੍ਰਾਈਵੇਟ ਬੰਦੇ ਨੇ ਪੈਸੇ ਕੋਈ ਪੁਲਿਸ ਦੇ ਨਾਂ ਤੇ ਕੋਈ ਗੱਲ ਮੇਰੇ ਧਿਆਨ 'ਚ ਆਈ ਸੀ, ਤੇ ਉਹ ਮੈਂ ਬਿਲਕੁਲ ਇਹਨਾਂ ਨੂੰ ਗਰੰਟੀ ਦਵਾਈ ਹੈ ਜੀ, ਉਹ ਮੈਂ ਜਿੱਦਾਂ ਵੀ ਉਹ ਛਿੱਤਰ ਮਾਰ ਕੇ ਲਈਏ ਜਾਂ ਜਿੱਦਾਂ ਵੀ ਉਹ ਇਹਨਾਂ ਦਾ ਕਰਵਾ ਕੇ ਵਿਦਨ ਇੱਕ ਵੀਕ ਮੈਂ ਇਹਨੂੰ ਕਰਾਉਂਗਾ ਜੀ ਹੱਲ। ਤੇ ਫਿਰ ਤੁਹਾਨੂੰ ਇਹੀ ਗੁਜ਼ਾਰਿਸ਼ ਹੈ ਜੀ, ਤੁਸੀਂ ਇੰਨਾ ਮਤਲਬ ਗਰਮੀ ਦੇ ਵਿੱਚ ਬੈਠੇ ਹੋ ਤੁਸੀਂ ਇੰਨਾ, ਮੇਰੇ ਕੋਲ ਇੱਕ ਵਾਰੀ ਆ ਜਾਓ ਜੀ, ਜੇ ਤੁਹਾਨੂੰ ਸੈਟੀਸਫੈਕਸ਼ਨ ਨਾ ਹੋਊਗੀ ਤੇ ਫਿਰ ਤੁਸੀਂ ਧਰਨਾ ਵੀ ਲਾ ਸਕਦੇ ਹੋ ਜੀ, ਫਿਰ ਮੈਨੂੰ ਕੋਈ ਰੋਸ ਨਹੀਂ ਤੁਹਾਡੇ ਨਾਲ। ਤੇ ਹੁਣ ਐਂਡ ਦੇ ਵਿੱਚ ਮੈਂ ਚਲੋ ਤੁਹਾਡੇ ਸਾਰੇ ਮੋਹਤਬਰ ਨੇ, ਸਾਰੇ ਬੜੇ ਸਨਮਾਨਯੋਗ ਹੋ ਤੁਸੀਂ ਵੀ ਸਾਰੇ ਮੇਰੇ ਲਈ। ਮੈਂ ਇੱਕ ਗੱਲ ਹਮੇਸ਼ਾ ਕਹਿੰਦਾ ਜੀ, ਜਦੋਂ ਕੋਈ ਬੰਦਾ ਮੈਨੂੰ ਫੋਨ ਕਰਾ ਕੇ ਮਿਲਦਾ ਨਾ ਜੀ, ਮੈਂ ਉਹਨੂੰ ਕਹਿੰਦਾ ਯਾਰ ਤੂੰ ਤਾਂ ਫੋਨ ਕਰਾ ਲਿਆ, ਜਿਹੜਾ ਗਰੀਬ ਬੰਦਾ ਹੈ ਜੇ ਉਹ ਫੋਨ ਨਹੀਂ ਕਰਾਊਗਾ ਤਾਂ ਕੀ ਮੈਂ ਉਹਨੂੰ ਨਹੀਂ ਮਿਲੂੰਗਾ? ਉਹਨੂੰ ਵੀ ਓਨਾ ਹੀ welcome ਹੈ, ਉਹਦੀ ਵੀ ਓਨੀ ਹੀ ਕਦਰ ਆ। ਇਸ ਕਰਕੇ ਤੁਸੀਂ ਆਪਾਂ ਮਾਹੌਲ ਚੇਂਜ ਕਰਨਾ ਚਾਹੁੰਦੇ ਆ ਜੀ, ਆਪਾਂ ਚਾਹੁੰਦੇ ਆ ਅਮਰੀਕਾ ਕੈਨੇਡਾ ਦੀਆਂ ਉਦਾਹਰਨਾਂ ਦਿੰਦੇ ਹਾਂ ਆਪਾਂ ਇੱਥੇ ਵੀ, ਪਰ ਤੁਹਾਡਾ ਵੀ ਸਾਥ ਨਾਲ ਚਾਹੀਦਾ ਜੀ ਸਾਨੂੰ, ਤੁਹਾਡੇ ਵੱਲੋਂ ਵੀ ਸਪੋਰਟ ਚਾਹੀਦੀ ਆ। ਇਸ ਕਰਕੇ ਚਲੋ ਗਰਮੀ ਬਹੁਤ ਹੈ ਜੀ, ਮੈਂ ਬਹੁਤ ਜ਼ਿਆਦਾ ਟਾਈਮ ਨਹੀਂ ਲੈਣਾ ਤੇ ਜੋ ਵੀ ਹੈ ਜੀ ਉਹਦੇ ਵਾਸਤੇ ਮੈਂ ਖੁਦ ਇਸ ਚੀਜ਼ ਨੂੰ ਫੀਲ ਕਰਦਾ ਕਿ ਤੁਸੀਂ ਇੱਥੇ ਆ ਕੇ ਬੈਠੇ ਹੋ। ਤੇ ਨੈਕਸਟ ਟਾਈਮ ਇੱਦਾਂ ਦੀ ਗੱਲ ਨਹੀਂ ਹੋਏਗੀ, ਮੈਂ ਵੈਸੇ ਗਰੰਟੀ ਲੈਂਦਾ ਹੋਏਗੀ ਨਹੀਂ ਜੀ, ਮਤਲਬ ਉਹਦਾ ਕੋਈ ਚਾਂਸ ਨਹੀਂ ਹੈਗਾ। ਅਸੀਂ ਬਕਾਇਦਾ ਆਪਣੀ ਫੋਰਸ ਨੂੰ ਬਰੀਫ ਕਰਦੇ ਆ, ਪਬਲਿਕ ਡੀਲਿੰਗ ਵਾਸਤੇ ਹਮੇਸ਼ਾ ਹੀ ਕਹਿੰਦੇ ਆ, ਸਾਡੇ ਐਸਐਸਪੀ ਸਾਹਿਬ ਵੀ ਕਹਿੰਦੇ ਆ ਜਦੋਂ ਤੁਹਾਡੇ ਕੋਲ ਪਬਲਿਕ ਚੱਲ ਕੇ ਆਉਂਦੀ ਆ ਉਹਦੇ ਨਾਲ ਵਧੀਆ ਤਰੀਕੇ ਨਾਲ ਬਿਹੇਵ ਕਰਨਾ। ਇਸ ਕਰਕੇ ਹੁਣ ਇੱਥੇ ਮੈਂ ਖਿਮਾ ਦਾ ਜਾਚਕ ਆ ਜੀ, ਤੇ ਤੁਸੀਂ ਕਦੀ ਵੀ ਲੋੜ ਹੈ ਜੀ ਤੁਸੀਂ ਸਿੱਧਾ ਮੈਨੂੰ ਮਿਲੋ ਐਨੀ ਟਾਈਮ, ਜਦੋਂ ਮਰਜ਼ੀ ਫੋਨ ਕਰੋ ਜੀ, ਤੁਹਾਡੇ ਵਾਸਤੇ ਹਾਜ਼ਰ ਹਾਂ, ਤੁਹਾਡੀ ਸੇਵਾ 'ਚ ਹੈ ਜੀ ਬਿਲਕੁਲ। ਧੰਨਵਾਦ ਜੀ।
ਇੰਸਪੈਕਟਰ ਸਾਹਿਬ।